ਸਾਡੇ School ਵਿੱਚ ਇੱਕ ਹੀ Teacher ਹੈ, ਇੱਕ ਸਾਲ ਤੋਂ ਕੋਈ Teacher ਨਹੀਂ ਆਇਆ ਸਾਡੇ School ਵਿੱਚ।
ਹੂੰ ਤੇ ਤੁਹਾਡੀ ਪੜ੍ਹਾਈ ਕਿਵੇਂ ਹੋ ਰਹੀ ਹੈ? ਮੁਸ਼ਕਿਲ ਹੈ?
ਸਾਡੀ ਪੜ੍ਹਾਈ ਮੁਸ਼ਕਿਲ ਹੋ ਰਹੀ ਹੈ ਬਹੁਤ।
ਕਿੰਨੇ ਹੋਣ ਕਿੰਨੇ ਹੋਣੇ ਚਾਹੀਦੇ?
ਬਸ ਤਿੰਨ ਹੋਣੇ ਚਾਹੀਦੇ ਨੇ।
ਤਿੰਨ। ਕਿੱਥੇ ਟੀ ਬੱਚੇ ਕਿੰਨੇ ਤੁਹਾਡੇ ਕੋਲ School 'ਚ?
ਪੈਂਹਠ ਹੈ ਜੀ।
ਪੈਂਹਠ। Teacher ਕਿੰਨੇ ਹੈ?
ਮੈਂ ਇਕੱਲਾ ਹਾਂ, ਸਿੰਗਲ ਸਿੰਗਲ ਹਾਂ ਜੀ।
ਇਕੱਲਾ ਹੀ ਹੋ? ਕਿੰਨੇ Teacher ਹੋਣੇ ਚਾਹੀਦੇ
ਵੈਸੇ ਰੂਲ ਤਾਂ ਤੇ ਇੱਕ ਤਾਂ ਐਸ ਟੀ ਦੀ ਪੋਸਟ ਹੈ ਜੀ, ਇੱਕ ਪ- ਤਿੰਨ Teacher ਹੋਣੇ ਚਾਹੀਦੇ ਆ।
ਹੈਂ? ਤਾਂ ਆ ਨਹੀਂ ਰਿਹਾ ਕੋਈ? ਆਇਆ ਨਹੀਂ ਕੋਈ?
ਹੁਣ ਤੱਕ ਤਾਂ ਨਹੀਂ ਆਇਆ ਜੀ।
Samana ਦਾ ਪਿੰਡ ਹੈ ਦੁੱਲੜ। ਦੁੱਲੜ ਦਾ ਜਿਹੜਾ ਸਰਕਾਰੀ ਐਲੀਮੈਂਟਰੀ School ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸਰਕਾਰੀ ਐਲੀਮੈਂਟਰੀ School ਦੇ ਬਾਹਰ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਮੁੱਦਾ ਹੈ ਵੀ School ਦੇ ਵਿੱਚ ਅਧਿਆਪਕ ਇੱਕ ਹੈ, ਬੱਚੇ ਸੱਤਰ ਬਹੱਤਰ ਹੈ ਔਰ School ਦੀ ਹਾਲਤ ਮਾੜੀ ਹੋ ਰਹੀ ਹੈ, ਔਰ ਜਿਸ ਨੂੰ ਲੈ ਕੇ ਪਿੰਡ ਵਾਸੀ ਜ਼ਿਲ੍ਹਾ ਸਿੱਖਿਆ ਅਫਸਰ ਮੋਹਾਲੀ ਤੱਕ ਜਾ ਕੇ ਉੱਚ ਅਧਿਕਾਰੀਆਂ ਨੂੰ ਮਿਲ ਚੁੱਕੇ ਹੈ, ਲੇਕਿਨ ਅਧਿਆਪਕ ਕੀ ਨਿਯੁਕਤੀ ਨਾ ਹੋਣ ਕਰਕੇ ਹੁਣ ਇਹਨਾਂ ਦਾ ਗੁੱਸਾ ਵੱਧ ਗਿਆ ਹੈ। ਇਹਨਾਂ ਨੇ School ਨੂੰ ਜੰਦਰਾ ਲਾਤਾ ਹੈ। ਇਨ ਲੋਕਾਂ ਨਾਲ ਗੱਲਬਾਤ ਵੀ ਕਰਦੇ ਹਾਂ, ਇੱਥੇ ਭੈਣਾਂ ਵੀ ਖੜੀਆਂ ਹੈ, ਇਨ ਬੀਬੀਆਂ ਦੇ ਬੱਚੇ ਵੀ School 'ਚ ਪੜ੍ਹਦੇ ਹੈ, ਇਹਨਾਂ ਨੂੰ ਕੀ ਮੁਸ਼ਕਿਲ ਆ ਰਹੀ ਹੈ? ਕੀ ਨਾਮ ਭੈਣ ਜੀ ਤੁਹਾਡਾ?
ਮਨਜੀਤ ਬੇਗਮ ਜੀ।
ਹਾਂ ਮਨਜੀਤ ਜੀ, ਕੀ ਬੱਚਿਆਂ ਨੂੰ ਮੁਸ਼ਕਿਲ ਆ ਰਹੀ ਹੈ ਇਸ ਟਾਈਮ ਮੇਨ
ਪੜ੍ਹ ਨਹੀਂ ਰਹੇ ਜੀ ਜਵਾਕ, ਪੜ੍ਹਾਈ ਨਹੀਂ ਹੋ ਰਹੀ ਚੰਗੀ ਤਰ੍ਹਾਂ।
ਕੀ ਕਾਰਨ?
Teacher ਨਹੀਂ ਹੈਗਾ ਜੀ, Teacher
Teacher ਨਹੀਂ ਹੈਗੇ ਜੀ।
Teacher ਨਹੀਂ ਹੈ।
ਆਉਣਾ ਚਾਹੀਦਾ ਜੀ। ਹਾਂਜੀ, ਤਿੰਨ ਹੋਣੇ ਚਾਹੀਦੇ ਨੇ ਜੀ।
ਕਿੰਨੇ Teacher ਹੋਣੇ ਚਾਹੀਦੇ ਉਰੇ? ਤਿੰਨ Teacher.
ਹਾਂਜੀ,
ਕਿੰਨੇ ਕੁ ਬੱਚੇ ਤੁਹਾਡੇ, ਕਿੰਨੇ ਬੱਚੇ ਪੜ੍ਹਦੇ ਆ ਇੱਥੇ?
ਸਾਡੇ ਜੀ ਦੋ ਪੜ੍ਹਦੇ ਨੇ, ਇੱਕ ਮੁੰਡਾ ਜੀ, ਇੱਕ ਗੁੱਡੀਆ।
ਦੋ ਬੱਚੇ। ਤੁਹਾਡੇ ਬੱਚੇ ਪੜ੍ਹਦੇ ਆ? ਹਾਂ, ਤੁਹਾਡਾ ਕੀ ਨਾਮ ਹੈ ਜੀ?
ਮੇਰੀ ਸ਼ਹਿਨਾਜ਼ ਬੇਗਮ ਹੈ ਜੀ।
ਸਹਿਨਾਜ਼।
ਹਾਂਜੀ ਹਾਂਜੀ, ਮੇਰੀ ਗੁੜੀਆ ਪੜ੍ਹਦੀ ਹੈ ਜੀ ਉਰੇ।
ਤੁਹਾਡਾ ਬੱਚਾ ਵੀ ਇੱਥੇ ਪੜ੍ਹਦੇ ਆ? ਤੇ ਤੁਹਾਨੂੰ ਵੀ ਮੁਸ਼ਕਿਲ ਆ ਰਹੀ ਹੈ?
ਹਾਂਜੀ ਹਾਂਜੀ, ਬੱਚਿਆਂ ਦੀ ਪੜ੍ਹਾਈ ਨਹੀਂ ਹੋ ਰਹੀ ਜੀ ਜਮਾਂ ਵੀ।
ਬੱਚਿਆਂ ਕੀ ਪੜ੍ਹਾਈ ਨਹੀਂ ਹੋ ਰਹੀ, ਬੱਚੇ ਪ੍ਰਭਾਵਿਤ ਹੈ ਪੜ੍ਹਾਈ ਅਧਿਆਪਕ ਨਾ ਹੋਣ ਕਰਕੇ। ਗੱਲਬਾਤ ਹੈ। ਦਵਿੰਦਰ ਜੀ, ਤੁਹਾਡਾ ਕੀ ਕਹਿਣਾ ਹੈ, ਇਹ ਮੁੱਦਾ ਕਿੱਥੇ ਤੱਕ ਤੁਸੀਂ ਲੈ ਗਏ, ਕਿੱਥੇ ਤੱਕ ਸੰਪਰਕ ਕਰਿਆ ਔਰ ਰਿਜ਼ਲਟ ਹੁਣ ਤੱਕ ਕੋਈ ਆਇਆ?
ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਇੱਥੇ ਬ- ਬਲਾਕ ਸਿੱਖਿਆ ਅਫਸਰ ਨੂੰ ਮਿਲੇ, ਉਸ ਤੋਂ ਬਾਅਦ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਮਿਲੇ ਤੇ ਮੋਹਾਲੀ ਬੋਰਡ 'ਤੇ ਜਾ ਕੇ ਜਿਹੜਾ ਅਪਰੋਚ ਕੀਤਾ, ਪਰ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ। ਇਸ ਤੋਂ ਥੱਕ ਹਾਰ ਕੇ ਪਿੰਡ ਵਾਸੀਆਂ ਦੇ ਨਾਲ ਰਲ ਕੇ ਜਿਹੜਾ ਇੱਥੇ ਅਸੀਂ ਅੱਜ ਦਰਵਾਜ਼ੇ ਨੂੰ ਲੋਕ ਲਾਇਆ। ਦੂਸਰਾ, ਅਸੀਂ ਕੱਲ੍ਹ ਦਾ ਪ੍ਰੈਸ ਨੋਟ ਵੀ ਦਿੱਤੇ, ਖਬਰਾਂ ਵੀ ਲੱਗੀਆਂ, ਪਰ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਆਣ ਕੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰੀ ਵੀ ਤੁਸੀਂ ਕਿਉਂ ਗੇਟ ਲਾਇਆ। ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਸਿੱਖਿਆ ਵਿੱਚ ਕ੍ਰਾਂਤੀ ਲਿਆਉਣ ਦੇ ਜਿਹੜੀ ਦਾਅਵੇ ਕਰ ਰਹੀ ਆ, ਦੂਸਰਾ ਜੇ ਪਿੰਡਾਂ ਦੇ ਗਰਾਊਂਡਾਂ ਦੇ ਗਰਾਊਂਡ ਤੇ ਜਾ ਕੇ ਦੇਖੀਏ ਪਿੰਡਾਂ ਦੇ ਸਕੂਲਾਂ ਦੇ ਵਿੱਚ, ਤਾਂ Punjab ਦੇ ਕਿਸੇ ਵੀ School ਦੇ ਵਿੱਚ ਅਸਾਮੀਆਂ ਨਹੀਂ ਪੂਰੀਆਂ। ਕਿਤੇ ਪੀਅਨ ਨਹੀਂ ਹੈਗਾ, ਕਿਤੇ ਜਿਹੜਾ ਕਲਰਕ ਨਹੀਂ ਹੈਗਾ, ਕਿਤੇ ਬੱਚਿਆਂ ਲਈ ਜਿਹੜਾ ਹਿੰਦੀ ਪੜ੍ਹਾਉਂਦਾ ਉਹੀ ਉਹੀ ਮਾਸਟਰ ਜਿਹੜਾ ਬੱਚਿਆਂ ਨੂੰ ਪੰਜਾਬੀ ਪੜ੍ਹਾਉਂਦਾ। ਇਹ।
ਸਰਕਾਰੀ School ਸਰਕਾਰੀ ਸਕੂਲਾਂ 'ਚ ਮੁੱਢਲੀ ਸੁਵਿਧਾਵਾਂ ਤੱਕ ਨਹੀਂ ਹੈ, ਪੀਐਨ ਨਹੀਂ ਹੈ, ਕਲਰਕ ਨਹੀਂ ਹੈ, ਕਿਸ ਤਰ੍ਹਾਂ ਕੰਮ ਸਕੂਲਾਂ 'ਚ ਚੱਲਦੇ ਹੋਣੇ? ਸਿੱਖਿਆ ਕੇ ਦਾਅਵੇ ਤੇ ਕਰ ਰਹੀ ਹੈ ਸਰਕਾਰ। ਮੁਖਤਾਰ ਸਿੰਘ ਜੀ, ਕੀ ਹਾਲਾਤ ਹੈ?
ਹਾਲਾਤ ਤਾਂ ਸਾਡੇ ਬੱਚਿਆਂ ਦੇ ਪਿੰਡ ਦੇ School ਦੇ ਵਿੱਚ ਬਹੁਤ ਨਾਜ਼ੁਕ ਚੱਲੇ ਹੋਏ ਨੇ ਜੀ। ਕਿਉਂ ਜਿਹੜੇ School ਗਰੀਬ ਘਰਾਂ ਦੇ ਬੱਚੇ ਨੇ ਜਿਹੜੇ ਪੜ੍ਹਦੇ ਨੇ, ਉਹ ਦਿਹਾੜੀ ਕਰਕੇ ਵਿਚਾਰੇ ਆ ਪ੍ਰਾਈਵੇਟ School 'ਚ ਨਹੀਂ ਪੜ੍ਹਾ ਸਕਦੇ। ਜੋ ਪਿੰਡ ਦਾ School ਹੈ ਸਰਕਾਰੀ, ਭਗਵੰਤ ਮਾਨ ਦੇ ਤਹਿਤ ਵੀ ਬੱਚੇ ਜ- ਆਪਣੇ School ਸਰਕਾਰੀ ਨੇ ਜਿਹੜੇ, ਉਹ ਤੁਹਾਨੂੰ ਮਾਡਲ ਟਾਈਪ ਦੇ ਬਣਾ ਕੇ ਦੇਵਾਂਗੇ। ਸਾਡੇ ਪਿੰਡ ਦਾ ਮਾਡਲ School ਅੱਜ ਦੇਖ ਹੀ ਰਹੇ ਹੋ ਤੁਸੀਂ ਇੱਥੇ ਆ ਕੇ, ਜਿੰਨਾ ਅਸੀਂ ਗੇਟ ਤੇ ਤਾਲਾ ਲਾਇਆ। ਅਸੀਂ ਘੱਟੋ ਘੱਟ ਪੰਜ ਛੇ ਵਾਰੀ ਅਫਸਰਾਂ ਨੂੰ ਅਧਿਆਪਕਾਂ ਦੇ ਜਿਹੜੇ ਟੀ- ਮਤਲਬ ਉੱਪਰਲੇ ਨੇ ਅਧਿਕਾਰੀ ਨੇ, ਉਹਨਾਂ ਨੂੰ ਮਿਲ ਚੁੱਕੇ, ਪਰ ਸਾਨੂੰ ਉੱਥੋਂ ਕਹਿ ਦਿੰਦੇ ਨੇ ਵੀ ਇੱਕ ਹਫ਼ਤੇ ਬਾਅਦ Teacher ਬਦਲੀ ਕਰ ਦਿਆ ਕਰਾਂਗੇ, ਜਦੋਂ ਕਿ ਇੱਕ ਹਫ਼ਤੇ ਬਾਅਦ Teacher ਨੇ ਕੁਝ ਹੋਰ ਪੜ੍ਹਾਉਣਾ ਹੁੰਦਾ, ਦੂਜੇ Teacher ਨੇ ਆ ਕੇ ਕੁਝ ਹੋਰ ਪੜ੍ਹਾਉਣਾ ਹੁੰਦਾ। ਬੱਚੇ ਦਾ ਤਾਲਮੇਲ ਪੜ੍ਹਾਈ 'ਚ ਨਹੀਂ ਬਣਦਾ, ਨਾ Teacher ਦਾ ਬਣਦਾ ਜੀ।
ਹੂੰ ਬੱਚਿਆਂ ਦਾ ਤਾਲਮੇਲ ਅਧਿਆਪਕ ਨਾਲ ਨਹੀਂ ਬਣ ਸਕਦਾ। ਕੋਈ ਇੱਕ ਦਿਨ ਆ ਗਿਆ, ਚਾਰ ਦਿਨ ਬਾਅਦ ਦੂਜਾ Teacher ਆ ਗਿਆ, ਇਸ ਤਰ੍ਹਾਂ ਤੋਂ ਬੱਚੇ ਕੀ ਪੜ੍ਹਾਈ ਪ੍ਰਭਾਵਿਤ ਹੁੰਦੀ ਹੈ।
ਸਾਡੇ School ਵਿੱਚ ਇੱਕ ਹੀ Teacher ਹੈ, ਇੱਕ ਸਾਲ ਤੋਂ ਕੋਈ Teacher ਨਹੀਂ ਆਇਆ ਸਾਡੇ School ਵਿੱਚ।
ਹੂੰ ਫਿਰ ਤੁਹਾਡੀ ਪੜ੍ਹਾਈ ਕਿਵੇਂ ਹੋ ਰਹੀ ਹੈ? ਮੁਸ਼ਕਿਲ ਹੈ?
ਸਾਡੀ ਪੜ੍ਹਾਈ ਮੁਸ਼ਕਿਲ ਹੋ ਰਹੀ ਹੈ ਬਹੁਤ।
ਕਿੰਨੇ ਹੋਣ- ਕਿੰਨੇ ਹੋਣੇ ਚਾਹੀਦੇ?
ਬਸ ਤਿੰਨ ਹੋਣੇ ਚਾਹੀਦੇ ਨੇ।
ਤਿੰਨ। ਇੱਥੇ ਟੀ- ਬੱਚੇ ਕਿੰਨੇ ਤੁਹਾਡੇ ਕੋਲ School 'ਚ?
ਪੈਂਹਠ ਹੈ ਜੀ।
ਪੈਂਹਠ। Teacher ਕਿੰਨੇ ਹੈ?
ਮੈਂ ਇਕੱਲਾ ਹੀ ਹਾਂ, ਸਿੰਗਲ ਸਿੰਗਲ ਹਾਂ ਜੀ।
ਇਕੱਲਾ ਹੀ ਹੋ? ਕਿੰਨੇ Teacher ਹੋਣੇ ਚਾਹੀਦੇ?
ਵੈਸੇ ਰੂਲ ਤਾਂ ਤੇ ਇੱਕ ਤਾਂ ਐਸ ਟੀ ਦੀ ਪੋਸਟ ਹੈ ਜੀ, ਇੱਕ ਪ- ਤਿੰਨ Teacher ਹੋਣੇ ਚਾਹੀਦੇ ਆ।
ਹੈਂ? ਤਾਂ ਆ ਨਹੀਂ ਰਿਹਾ ਕੋਈ? ਆਇਆ ਨਹੀਂ ਕੋਈ?
ਹੁਣ ਤੱਕ ਤਾਂ ਨਹੀਂ ਆਇਆ ਜੀ।
ਤੇ ਪੀਐਨ ਹੈ ਇੱਥੇ?
ਪੀਐਨ ਨਹੀਂ ਹੈ ਜੀ, ਕਲਰਕ ਨਹੀਂ ਹੈ ਜੀ, ਦੋ ਖਾਣਾ ਬਣਾਉਣ ਵਾਲੇ ਹੈ ਜੀ।
ਕਲਰਕ? ਬਸ ਉਹੀ ਕੁੱਕ ਹੈ ਬਸ।
ਹਾਂਜੀ
ਤਾਂ ਫਿਰ ਪੜ੍ਹਾਈ ਪ੍ਰਭਾਵਿਤ ਹੋ ਰਹੀ ਹੈ। ਇਹ ਜੰਦਾ ਲੱਗਿਆ ਹੁਣ School ਨੂੰ।
ਹਾਂਜੀ।
ਲਗਾਤਾਰ ਤਿੰਨ ਅਧਿਆਪਕਾਂ ਦੀ ਮੰਗ ਪਿੰਡ ਵਾਸੀਆਂ ਵੱਲੋਂ ਕੀਤੀ ਜਾ ਰਹੀ, ਨਹੀਂ ਤਾਂ ਜਦੋਂ ਤੱਕ ਜੰਦਰਾ School ਨੂੰ ਲਾ ਦਿੱਤਾ ਗਿਆ ਹੈ। ਸਿੱਖਿਆ ਅਧਿਕਾਰੀ ਕਦੋਂ ਇਸ ਜੰਦਰਾ ਨੂੰ ਖੁਲਵਾਉਂਦੇ, ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਵਿਦਿਆਰਥੀਆਂ ਦੀ ਪੜ੍ਹਾਈ ਇਸ ਟਾਈਮ ਪ੍ਰੀਖਿਆ ਕੇ ਦਿਨ ਹੈ, ਪੜ੍ਹਾਈ ਬਹੁਤ ਜ਼ਰੂਰੀ ਹੈ ਔਰ ਅਧਿਆਪਕਾਂ ਦੀ ਨਿਯੁਕਤੀ ਜਲਦੀ ਜਲਦੀ ਸਿੱਖਿਆ ਵਿਭਾਗ ਕਰੇ, ਲੇਕਿਨ ਕਦੋਂ ਕਰਦਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC News, Samana.